ਮਿੱਤਰੋ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਪਣੇ ਪੰਜਾਬ ਦੇ ਵਿੱਚ ਨਾ ਸਿਰਫ ਇੱਕੋ ਕਿਸਮ ਝੋਨੇ ਦੀ, ਸਿਰਫ ਇੱਕੋ ਕਿਸਮ Pusa 44, ਕਹਿੰਦੇ ਬੇਨਤੀ ਆ ਇਹ ਕਿਸਮ ਨਾ ਲਾਈ ਜਾਵੇ। ਚਲੋ ਤੁਹਾਡੀ ਗੱਲ ਮੰਨ ਲੈਂਦੇ ਆ, ਅਸੀਂ Pusa 44 ਨਹੀਂ ਲਾਉਂਦੇ, ਪਰੰਤੂ ਮੇਰਾ ਇੱਕ ਸਵਾਲ ਆ ਕਿ Pusa 44 ਤੋਂ ਮੁੱਛਲ 1401 ਵੈਰਾਈਟੀ ਟਾਈਮ ਘੱਟ ਲੈ ਕੇ ਜਾਂਦੀ ਆ। ਤਾਂ ਦੋਸਤੋ, ਜਿਹੜੀ ਮੁੱਛਲ 1401 ਆ ਨਾ, ਇਸ ਵਾਰ ਬਹੁਤ ਹੀ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਲੱਗੂਗੀ, ਕਿਉਂਕਿ ਪਿਛਲੇ ਸਾਲ ਰੇਟ ਹੀ ਬਹੁਤ ਜ਼ਿਆਦਾ ਸੀ ਤੇ ਰਹਿੰਦਾ ਖੁੰਦਾ ਇਸ ਕਿਸਮ ਨੂੰ ਬਿਮਾਰੀਆਂ, ਉਹ ਕਿਹੜੀ ਬਿਮਾਰੀ ਆ ਜਿਹੜੀ ਇਹਨੂੰ ਨਹੀਂ ਆਉਂਦੀ, ਉਹ ਕਿਹੜਾ ਕੀੜਾ ਮਕੌੜਾ ਜਿਹੜਾ ਇਸ ਕਿਸਮ ਨੂੰ ਨਹੀਂ ਪੈਂਦਾ। ਜਿਹੜੇ ਕਿਸਾਨ ਵੀਰ ਮੁੱਛਲ 1401 ਲਾਉਂਦੇ ਆ ਨਾ, ਉਹਨਾਂ ਦੀ ਢੂਈ ਤੇ ਸਪਰੇਅ ਵਾਲੀ ਟੈਂਕੀ, ਯਾਨੀ ਕਿ ਆਪਣੀ ਜਿਹੜੀ ਢੋਲਕੀ ਆ, ਇਹ ਟੰਗੀ ਹੋਈ ਰਹਿੰਦੀ ਆ। ਹਰ ਵਕਤ ਉਹ ਇਹੀ ਸੋਚਦੇ ਰਹਿੰਦੇ ਆ, ਯਾਰ ਅੱਜ ਕਿਹੜੀ ਸਪਰੇਅ ਕਰਗੇ, ਹੁਣ ਅਗਲੇ ਹਫਤੇ ਕਿਹੜੀ ਕਰਗੇ, ਸਾਡੇ ਝੋਨੇ ਨੂੰ ਆਹ ਕੀ ਹੋ ਗਿਆ। ਤਾਂ ਕੁੱਲ ਮਿਲਾ ਕੇ ਦੋਸਤੋ, ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਆਪਣੀ Pusa 44 ਕਿਸਮ ਨਾਲ ਦੁਸ਼ਮਣੀ ਥੋੜ੍ਹੀ ਆ ਯਾਰ। ਜੇਕਰ ਆਪਾਂ ਅਪੀਲ ਹੀ ਕਰਨੀ ਆ ਤਾਂ ਤੁਸੀਂ ਐਂ ਕਹੋ ਕਿ 140 42 ਦਿਨਾਂ ਤੋਂ ਜਿਹੜੀਆਂ ਵੀ ਝੋਨੇ ਦੀਆਂ ਵੈਰਾਈਟੀਆਂ ਵੱਧ ਸਮਾਂ ਲੈਂਦੀਆਂ, ਉਹ ਕਿਰਪਾ ਕਰਕੇ ਨਾ ਲਾਈ ਜਾਵੇ। ਹੁਣ ਇਹਦੇ ਵਿੱਚ Pusa 44 ਵਿੱਚ ਹੀ ਆ ਜਾਊਗਾ, ਮੁੱਛਲ 1401 ਵੀ ਵਿੱਚ ਹੀ ਆ ਜਾਊਗਾ, ਵਿੱਚ ਹੀ ਪ੍ਰਾਈਵੇਟ ਕਿਸਮਾਂ ਆ ਜਾਣਗੀਆਂ, ਹੋਰ ਵਿੱਚ ਹੀ ਪੀਲੀ ਪੂਸਾ, ਡੋਗਰ ਪੂਸਾ। ਤਾਂ ਦੋਸਤੋ, ਕੁੱਲ ਮਿਲਾ ਕੇ ਸਾਰੀਆਂ ਕਿਸਮਾਂ ਆ ਜਾਣਗੀਆਂ ਤੇ ਤੁਹਾਡੀ ਇਹ ਅਪੀਲ ਨੂੰ ਆਪਣੇ ਕਿਸਾਨ ਵੀਰ ਮੰਨ ਵੀ ਲੈਣਗੇ। ਤਾਂ ਦੋਸਤੋ, ਇਕੱਲੇ Pusa 44 ਨਾ ਲਾਓ, ਇਸ ਉੱਤੇ ਜ਼ੋਰ ਦੇਣ ਨਾਲੋਂ ਮੈਂ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਦਾ ਕਿ ਤੁਸੀਂ ਇਸ ਗੱਲ 'ਤੇ ਜ਼ੋਰ ਦਿਓ ਕਿ 140 42 ਦਿਨਾਂ ਤੋਂ ਵੱਧ ਜੋ ਵੀ ਝੋਨੇ ਦੀ ਵੈਰਾਈਟੀ, ਚਾਹੇ ਉਹ ਮੁੱਛਲ 'ਚ ਆ, Basmati 'ਚ ਆ, ਚਾਹੇ ਪਰਮਲ 'ਚ ਆ, ਚਾਹੇ ਹਾਈਬ੍ਰਿਡ 'ਚ ਆ, ਚਾਹੇ ਕੋਈ ਪ੍ਰਾਈਵੇਟ ਵੈਰਾਈਟੀ ਆ, ਕਿਰਪਾ ਕਰਕੇ ਨਾ ਲਾਈ ਜਾਵੇ। ਤਾਂ ਦੋਸਤੋ, ਇੰਨਾ ਹੀ ਨਹੀਂ, ਹੁਣ ਆਪਾਂ ਇਸ ਵਾਰ ਦੇਖ ਰਹੇ ਕਿ ਜਿੰਨਾ ਕਿਸਾਨ ਵੀਰਾਂ ਨੇ ਅਚਾਰ ਵਾਸਤੇ ਮੱਕੀ ਲਾਉਣੀ ਆ ਨਾ, ਉਹਨਾਂ ਨੇ ਕਈ ਵਾਰ ਤਾਂ ਕਣਕਾਂ ਗਿੱਲੀਆਂ ਹੀ ਵੱਢਤੀਆਂ। ਕਹਿੰਦੇ ਯਾਰ ਨਾ ਨਾ, ਅਸੀਂ ਲੇਟ ਹੋ ਜਾਂਗੇ, ਮੱਕੀ ਲਾਉਣੀ ਆ। ਹੁਣ ਵੈਸੇ ਵੀ ਮੰਨ ਕੇ ਚੱਲੋ ਕਿ ਆਪਾਂ 20 ਅਪ੍ਰੈਲ ਨੂੰ ਕਣਕ ਵੱਢਤੀ, 20 ਅਪ੍ਰੈਲ ਤੋਂ ਲੈ ਕੇ 20 ਮਈ ਤੱਕ ਇੱਕ ਮਹੀਨਾ ਤੇ 20 ਜੂਨ ਤੱਕ 2 ਮਹੀਨੇ, 2 ਮਹੀਨੇ ਆਪਣਾ ਖੇਤ ਵਿਹਲਾ ਰਹੂਗਾ ਜੇਕਰ ਆਪਾਂ Pusa 44 ਝੋਨਾ ਵੀ ਲਾਉਂਦੇ ਹਾਂ। ਪਰੰਤੂ ਮੱਕੀ ਲਾਉਣ ਵਾਲਿਆਂ ਨੇ 20 ਅਪ੍ਰੈਲ ਤੋਂ, 20 ਅਪ੍ਰੈਲ ਛੱਡੋ, ਚੱਲ ਆਪਾਂ 5 ਦਿਨ ਹੋਰ ਲੇਟ ਕਰ ਲੈਂਦੇ ਹਾਂ, 25 26 ਅਪ੍ਰੈਲ ਤੋਂ ਮੱਕੀ ਲਾ ਲਈ, ਨਾਲ ਦੀ ਨਾਲ ਪਾਣੀ ਦੀ ਬਰਬਾਦੀ ਸ਼ੁਰੂ। ਤਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਨਾਲ ਨਾਲ ਤੁਸੀਂ ਇਹ ਵੀ ਅਪੀਲ ਕਰੋ, ਕਿਰਪਾ ਕਰਕੇ ਮੱਕੀ ਨਾ ਲਾਓ, ਜਾਂ ਜਿੱਥੇ ਮੱਕੀ ਲੱਗਦੀ ਆ ਉੱਥੇ ਆਹ ਜੀਰੀ ਝੋਨਾ ਨਾ ਲਾਇਆ ਜਾਵੇ, ਕਿਉਂਕਿ ਝੋਨੇ ਵਾਂਗ ਮੱਕੀ ਨੂੰ ਵੀ ਪਾਣੀ ਲਾਉਣਾ ਪੈਂਦਾ। ਤੁਸੀਂ ਇਹ ਦੇਖੋ ਕਿ ਆਪਣੇ ਖੇਤਾਂ ਦੇ ਵਿੱਚ ਜਿੱਥੇ 2 ਮਹੀਨੇ ਲੇਟ ਪਾਣੀ ਸ਼ੁਰੂ ਹੋਣਾ ਸੀ, 2 ਮਹੀਨੇ ਪਹਿਲੇ ਸ਼ੁਰੂ ਹੋ ਗਿਆ। ਜੇਕਰ ਆਪਾਂ ਕੋਈ ਲੇਟ ਵੈਰਾਈਟੀ ਵੀ ਲਾਉਣੀ ਆ, 3 ਮਹੀਨੇ ਮੱਕੀ ਦੇ ਕੱਢ ਲਓ ਤੇ 100 ਕੁ ਦਿਨ ਉਹ ਵੀ ਲੈ ਜਾਂਦੀ ਹੈ। 3 ਮਹੀਨੇ ਚੱਲੋ ਆਪਾਂ 3 ਮਹੀਨੇ ਆਪਾਂ ਕੋਈ ਲੇਟ ਵੈਰਾਈਟੀ ਦੇ ਕੱਢ ਲਓ, 6 ਮਹੀਨੇ ਆਪਣੇ ਖੇਤਾਂ ਵਿੱਚ ਪਾਣੀ ਖੜਾ ਰਹਿੰਦਾ ਗਾ। ਇਸ ਕਰਕੇ ਜੇ ਆਪਾਂ ਨੂੰ ਮੱਕੀ ਤੇ ਵੀ ਜ਼ੋਰ ਲਾਉਣਾ ਚਾਹੀਦਾ ਕਿ ਆਪਣੇ ਜਿਹੜਾ ਪਾਣੀ ਦਾ ਪੱਧਰ ਆ ਉਹ ਹੇਠਾਂ ਚਲਿਆ ਜਾਂਦਾ, ਹੇਠਾਂ ਜਾਈ ਜਾਂਦਾ। ਕਿਰਪਾ ਕਰਕੇ ਸੋਚੋ ਮਾੜਾ ਜਿਹਾ ਇਹਨਾਂ ਦੋਨਾਂ ਗੱਲਾਂ ਦਾ, ਮੱਕੀ ਦਾ ਤੇ ਹੋਰ ਜਿਹੜੀ ਕਿ ਆਪਾਂ ਅਪੀਲ ਕਰਨੀ ਹੈ ਕਿ ਆਹ ਆਹ ਵੈਰਾਈਟੀ ਨਾ ਲਾਈ ਜਾਵੇ। ਕਿਰਪਾ ਕਰਕੇ ਆਪਣੇ ਕਿਸਾਨ ਵੀਰਾਂ ਨੂੰ ਵਿਸਤਾਰ ਪੂਰਵਕ ਸਮਝਾਇਆ ਜਾਵੇ, ਉਹ ਸਮਝ ਵੀ ਜਾਣਗੇ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।